ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਬੀਤੀ ਤਿੰਨ ਜਨਵਰੀ ਨੂੰ ਪੰਜਾਬ ਫੇਰੀ ਤੇ ਆਏ ਅਤੇ ਲੋਕ ਸਭਾ ਚੋਣਾਂ ਦੇ ਲਈ ਬਿਗੁਲ ਵਜਾਇਆ। ਪਰ ਪ੍ਰਧਾਨ ਮੰਤਰੀ modi ਪੰਜਾਬ ਦੀ ਝੋਲੀ 'ਚ ਜੇਕਰ ਕੁਝ ਪਾ ਕੇ ਗਏ ਤਾਂ ਸਿਰਫ ਤੀਹ ਮਿੰਟਾਂ ਦਾ ਲੰਮਾ ਭਾਸ਼ਣ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਤੇ Dera Baba Nanak ਦੇ ਵਿਕਾਸ ਲਈ ਕੇਂਦਰ ਸਰਕਾਰ ਵੱਲੋਂ ਅਣਦੇਖੀ ਕੀਤੀ ਗਈ ਅਤੇ ਕਰਤਾਰਪੁਰ ਸਾਹਿਬ ਦੇ ਕਾਰੀਡੋਰ ਲਈ ਕੋਈ ਫੰਡ ਨਹੀਂ ਦੇ ਕੇ ਗਏ, ਜਿਸ ਨੂੰ ਲੈ ਕੇ ਕੈਬਨਿਟ ਮੰਤਰੀ ਸੁਖਜਿੰਦਰ ਰੰਧਾਵਾ ਨੇ ਉਹਨਾਂ ਤੇ ਨਿਸ਼ਾਨਾ ਵੀ ਸਾਧਿਆ। ਕੈਬਨਿਟ ਮੰਤਰੀ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ Dera Baba Nanak ਦੇ ਵਿਕਾਸ ਪ੍ਰੋਜੈਕਟ ਲਈ ਸੂਬੇ ਦੀ ਸਰਕਾਰ ਵੱਲੋਂ ਕੇਂਦਰ ਸਰਕਾਰ ਨੂੰ ਇੱਕ ਸੌ ਅਠਾਹਠ ਕਰੋੜ ਦਾ ਬਜਟ ਬਣਾ ਕੇ ਭੇਜਿਆ ਗਿਆ ਸੀ, ਜਿਸ ਤੇ ਹਾਲੇ ਤੱਕ ਕੋਈ ਪ੍ਰਤੀਕਿਰਿਆ ਨਹੀਂ ਹੋਈ।
ਗੌਰਮੈਂਟ ਆਫ ਇੰਡੀਆ ਨੂੰ ਅਸੀਂ ਕੋਈ ਇੱਕ ਸੌ ਉਣਾਹਠ ਕਰੋੜ ਦਾ ਜਿਹੜਾ ਬਜਟ ਬਣਾ ਕੇ ਭੇਜਿਆ ਸੀ। ਉਹਨਾਂ ਵੱਲੋਂ ਤੇ ਮੇਰੇ ਖਿਆਲ ਸਾਡਾ Dera Baba Nanak ਦਾ ਉਹਨਾਂ ਨੇ ਕੋਈ ਐਕਸੈਪਟ ਨਹੀਂ ਕੀਤਾ, ਸਿਰਫ ਇੱਕ ਨੈਸ਼ਨਲ ਹਾਈਵੇ ਨੂੰ ਕੀਤਾ। ਪਹਿਲਾਂ ਤੇ ਜਿਹੜਾ ਪਿਛਲੀ ਵਾਰਾਂ ਦਾ ਜੋ ਅਸੀਂ ਬਣਾ ਕੇ ਭੇਜਿਆ ਸੀ, ਉਸ ਟਾਈਮ ਵੇਲੇ ਕੋਰੀਡੋਰ ਦਾ ਉਹਦੇ 'ਚ ਕੁਝ ਨਹੀਂ ਸੀ, ਔਰ ਉਹਦੇ ਬਾਅਦ 'ਚ ਪਾਕਿਸਤਾਨ ਦੀ ਗੌਰਮੈਂਟ ਨੇ ਜਿਹੜਾ ਕੋਰੀਡੋਰ ਸਾਨੂੰ ਮਨਜ਼ੂਰੀ ਦੇ ਦਿੱਤੀ, ਅਤੇ ਉਸ ਦੇ ਵਿੱਚ ਉਹ ਉਸ ਟਾਈਮ ਜਦੋਂ ਅਸੀਂ ਭੇਜਿਆ ਲਿਖ ਕੇ, ਉਸ ਵੇਲੇ ਇੱਕ ਸੌ ਉਣਾਹਠ ਕਰੋੜ ਦਾ ਭੇਜਿਆ ਸੀ, ਅਤੇ ਉਹ ਗੌਰਮੈਂਟ ਆਫ ਇੰਡੀਆ ਨੇ ਸਿਰਫ ਕਰਤਾਰਪੁਰ ਸੁਲਤਾਨਪੁਰ ਲੋਧੀ ਲਈ ਜਿਹੜਾ ਉਹਨਾਂ ਨੇ ਕਿਹਾ ਕਿ ਬਾਬੇ ਦਾ ਸ਼ਹਿਰ ਜਿਹੜਾ ਵਸਾਉਣਾ ਨਵਾਂ ਬਾਬੇ ਦੇ ਨਾਂ 'ਤੇ, ਅਤੇ ਉਹ ਉਹਦੇ ਪੈਸੇ ਉਹਨਾਂ ਦਿੱਤੇ, ਬਾਕੀ ਉਹਨੇ।
ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ Dera Baba Nanak ਲਈ ਆਸ-ਪਾਸ ਦੇ ਪਿੰਡਾਂ ਲਈ ਵੀ ਵਿਕਾਸ ਲਈ ਫੰਡ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਹੁਣ ਤੱਕ ਪੰਜ ਕਰੋੜ ਰੁਪਏ ਜਾਰੀ ਕੀਤੇ ਗਏ ਹਨ। ਉੱਥੇ ਦੂਜੇ ਪਾਸੇ ਸੁਖਜਿੰਦਰ ਰੰਧਾਵਾ ਨੇ ਐਨ ਆਰ ਆਈ ਪੰਜਾਬੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ Dera Baba Nanak ਦੀਆਂ ਪੁਰਾਣੀਆਂ ਇਮਾਰਤਾਂ ਨੂੰ ਅਪਡੇਟ ਕਰਨ ਲਈ ਸਰਕਾਰ ਨੂੰ ਯੋਗਦਾਨ ਦੇਣ। ਉੱਥੇ ਦੂਜੇ ਪਾਸੇ ਜਨਰਲ ਕੈਟਾਗਰੀਆਂ ਲਈ ਰਾਖਵਾਂ ਕਰਨ ਨੂੰ ਰੰਧਾਵਾ ਵੱਲੋਂ modi ਸਰਕਾਰ ਦਾ ਵੋਟਾਂ ਲੈਣ ਲਈ ਸਟੰਟ ਦੱਸਿਆ ਗਿਆ।
ਕੈਪਟਨ ਸਾਹਿਬ ਨੇ ਕਿਹਾ ਕਿ ਤੁਸੀਂ ਪੰਜਾਬ ਇੰਡੀਅਨ ਗੌਰਮੈਂਟ, ਸਾਡੇ ਭਾਰਤ ਸਰਕਾਰ 'ਤੇ ਅਜੇ ਕੋਈ ਪੈਸਾ ਦਿੰਦੀ ਕਿ ਨਹੀਂ ਦਿੰਦੀ। ਉਹਨਾਂ ਨੇ ਕਿਹਾ ਕਿ ਜਿੰਨੇ ਪਿੰਡ ਨੇ ਉਹਨਾਂ ਦੇ ਐਸਟੀਮੇਟ ਅਜੇ ਤੁਸੀਂ ਨਾਲ ਹੀ ਸੀ, ਤੁਸੀਂ ਦੇਖਿਆ ਕਿ ਪੰਜ ਕਰੋੜ ਉਹਨਾਂ ਨੇ ਲਿੰਕ ਰੋਡ ਜਿਹੜੀਆਂ Dera Baba Nanak ਨੂੰ ਲਿੰਕ ਕਰਦੀਆਂ ਨੇ ਉਹਨਾਂ ਲਈ ਸਾਨੂੰ ਭੇਜ ਦਿੱਤਾ, ਜਿਹੜੇ ਸ਼ਹਿਰ ਲਈ ਭੇਜੇ ਨੇ ਪੈਸੇ, ਅਤੇ ਨਾਲ ਹੀ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿੰਨੇ ਪੈਸੇ ਖਰਚ ਹੋਣਗੇ ਉਹ ਸਾਨੂੰ ਆਪਣੇ ਐਸਟੀਮੇਟ ਬਣਾ ਕੇ ਭੇਜੀ ਜਾਓ, ਅਤੇ ਅਸੀਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਨਵੰਬਰ ਤੋਂ ਪਹਿਲਾਂ ਪਹਿਲਾਂ ਤਿਆਰ ਕਰ ਦੇਣੀਆਂ, ਜਦੋਂ ਸ਼ਤਾਬਦੀਆਂ ਤੋਂ ਪਹਿਲਾਂ ਪਹਿਲਾਂ। ਕਿ ਜਿੱਥੇ ਗੌਰਮੈਂਟ ਕਰ ਰਹੀ ਆ ਉੱਥੇ ਜਿਹੜੇ ਮੇਰੇ ਐਨ ਆਰ ਆਈ ਭਰਾ ਨੇ ਉਹਨਾਂ ਨੂੰ ਵੀ ਖੁੱਲ੍ਹ ਕੇ ਅਤੇ ਬੜੇ ਵਧੀਆ ਤਰੀਕੇ ਨਾਲ ਇਹਦੇ 'ਚ ਆਉਣਾ ਚਾਹੀਦਾ ਔਰ ਪੰਜਾਬ ਸਰਕਾਰ ਦਾ ਸਾਥ ਦੇਣਾ ਚਾਹੀਦਾ।
ਕਿ ਜਿੱਥੇ ਉਹਨਾਂ ਨੇ ਉਹਨਾਂ ਨੂੰ ਵੀ ਇਹ ਥਾਵਾਂ ਆਪ ਅਡਾਪਟ ਕਰਨੀਆਂ ਚਾਹੀਦੀਆਂ ਨੇ ਕਿ ਅਸੀਂ ਆਹ ਕਰਾਂਗੇ, ਆਹ ਕਰਾਂਗੇ। ਉਹ ਅਸੀਂ ਇੱਕ ਵੈਬਸਾਈਟ ਆਪਣੀ ਤਿਆਰ ਕਰਨ ਲੱਗੇ ਹਾਂ, ਉਹਦੇ 'ਤੇ ਅਸੀਂ ਸਾਰਾ ਕੁਝ ਪਾਵਾਂਗੇ, ਇਹਦਾ ਪੂਰੇ ਇਹਦੇ ਸ਼ਹਿਰ ਦਾ ਸਾਰਾ ਕੁਝ ਪਾ ਕੇ, ਪਿੰਡਾਂ ਦੀ ਮਿਊਨਿਸਪੈਲਿਟੀ ਦਾ ਏਰੀਆ ਪਾ ਕੇ। ਅਤੇ ਮੈਂ ਆਪਣੇ ਐਨ ਆਰ I ਭਰਾਵਾਂ ਨੂੰ ਕਹਾਂਗਾ ਕਿ ਉਹਨਾਂ ਦੀ ਜਿੰਨੀ ਜਿੰਨੀ ਹੈਗੀ ਆ, ਉਹ ਵੀ ਗੌਰਮੈਂਟ ਦਾ ਜਿਹੜਾ ਸਾਥ ਦੇਣ, ਤਾਂ ਕਿ ਅਸੀਂ ਵਧੀਆ ਤਰੀਕੇ ਨਾਲ ਇਹਦੀ Dera Baba Nanak ਦੀ ਡਿਵੈਲਪਮੈਂਟ ਕਰ ਸਕੀਏ। ਵੇਖੋ, ਇਹ ਜਨ- ਜਿਹੜੀ ਰਿਜ਼ਰਵੇਸ਼ਨ ਸੀ, ਇਲੈਕਸ਼ਨ ਸਟੰਟ ਆ, ਅਤੇ ਜੇ ਦਿੱਤੀ ਹੈ ਬਹੁਤ ਵਧੀਆ, ਪਰ ਇਹ ਚਾਹੀਦੀ ਸੀ ਕਿ ਜਿਸ ਵੇਲੇ ਇਲੈਕਸ਼ਨਸ ਹੋਈਆਂ ਸੀ, ਇਮੀਡੀਏਟਲੀ ਉਸ ਵੇਲੇ ਅਨਾਉਂਸ ਕਰ ਦਿੰਦੇ ਔਰ ਹੁਣ ਤੱਕ ਇਹ ਜਿਹੜੀ ਇੰਪਲੀਮੈਂਟ ਹੋਣੀ ਚਾਹੀਦੀ ਚੀਜ਼, ਪਤਾ ਲੱਗ ਜਾਂਦਾ ਕਿ ਕਿੰਨੇ ਲੋਕਾਂ ਨੂੰ ਇਹਦਾ ਫਾਇਦਾ ਪਹੁੰਚਿਆ।
ਬਟਾਲਾ ਤੋਂ ਨਵੀਨ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।